ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੇ ਵਿਸ਼ੇ ਤੇ ਅੱਜ ਗੱਲ ਕਰਾਂਗੇ। ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਅਸੀਂ ਚੈਨਲ ਤੇ ਪਾਉਣੇ ਆ, ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗਦੀ ਹੁੰਦੀ ਹੈ ਤਾਂ ਹੋਰਾਂ ਤੱਕ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਦੂਸਰਾ ਬੰਦਾ ਵੀ ਵੀਡੀਓ ਦਾ ਲਾਭ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਕਿ ਥੰਬਨੇਲ ਤੇ ਲਿਖਿਆ ਹੋਇਆ, ਜੇ ਤੁਸੀਂ ਕਾਮਯਾਬ ਹੋਣਾ, ਵੱਡੇ ਆਦਮੀ ਬਣਨਾ, ਤਾਂ ਟੈਨਸ਼ਨ ਲੈਣੀ ਪੈਣੀ ਆ, ਹਨਾ? ਟੈਨਸ਼ਨ ਨੂੰ ਸਹਿਣ ਦੀ ਤੁਹਾਡੇ 'ਚ ਖਮਤਾ ਹੋਣੀ ਚਾਹੀਦੀ ਹੈ। ਉਹ ਕਿਵੇਂ? ਛੋਟੀ ਜਿਹੀ ਵੀਡੀਓ ਧਿਆਨ ਨਾਲ ਸੁਣਿਓ। ਦੋਸਤੋ, ਜਿੰਨਾ ਚਿਰ ਸਾਡੇ ਮਾਈਂਡ ਤੇ ਕਿਸੇ ਚੀਜ਼ ਨੂੰ ਲੈ ਕੇ ਟੈਨਸ਼ਨ ਨਹੀਂ ਹੋਊਗੀ, ਅਸੀਂ ਉਹ ਤੋਂ ਉੱਭਰਨ ਦੀ ਕੋਸ਼ਿਸ਼ ਹੀ ਨਹੀਂ ਕਰਾਂਗੇ, ਹਨਾ? ਮੰਨ ਲਓ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ ਕਿਸੇ ਵੀ ਫੀਲਡ ਦਾ, ਹਨਾ? ਜੇ ਤੁਹਾਡੇ ਮਾਈਂਡ ਤੇ ਟੈਨਸ਼ਨ ਹੀ ਨਹੀਂ ਹੋਊਗੀ, ਹਨਾ, ਤਾਂ ਤੁਸੀਂ ਉਹਨੂੰ ਉਹ ਕਰੋਗੇ ਕਿੱਦਾਂ, ਹਨਾ? ਮੰਨ ਲਓ ਤੁਸੀਂ ਜੌਬ ਕਰ ਰਹੇ ਹੋ, ਹਨਾ, ਤੁਹਾਡੇ ਮਾਈਂਡ ਤੇ ਟੈਨਸ਼ਨ ਹੋਊਗੀ, ਨਹੀਂ ਯਾਰ ਮੈਂ ਜੌਬ ਨਹੀਂ, ਮੈਂ ਤਾਂ ਆਪਣਾ ਬਿਜ਼ਨਸ ਕਰਨਾ। ਜੇ ਟੈਨਸ਼ਨ ਪਾਓਗੇ, ਉਹਦਾ ਪ੍ਰੈਸ਼ਰ ਹੋਊਗਾ ਤੁਹਾਡੇ ਤੇ, ਤਾਂ ਹੀ ਤੁਸੀਂ ਕਰ ਪਾਓਗੇ। ਜੇ ਟੈਨਸ਼ਨ ਨਹੀਂ ਹੋਊਗੀ, ਚੱਲ ਯਾਰ ਇਦਾਂ ਚੱਲੀ ਜਾਂਦਾ, ਚੱਲਣ ਦੇ, ਫਿਰ ਤੁਸੀਂ ਨਹੀਂ ਉਹ ਚੀਜ਼ ਕਰ ਸਕਦੇ ਹੈਗੇ, ਠੀਕ ਹੈ ਜੀ। ਇਸ ਲਈ ਟੈਨਸ਼ਨ ਸਾਡੇ ਮਾਈਂਡ ਦੇ ਉੱਤੇ ਹੋਣੀ ਬਹੁਤ ਜ਼ਰੂਰੀ ਆ ਤੇ ਉਹ ਟੈਨਸ਼ਨ ਹੀ ਸਾਨੂੰ ਫੋਰਸ ਦਿੰਦੀ ਆ ਅੰਦਰੋਂ ਵੀ ਯਾਰ ਹਾਂ ਚੀਜ਼ ਤੂੰ ਆਹ ਚੀਜ਼ ਕਰ। ਤੁਸੀਂ ਮੰਨ ਲਓ ਇੱਕ ਟਾਰਗੇਟ ਨੂੰ ਅਚੀਵ ਕਰ ਲਿਆ, ਹਨਾ, ਉਸ ਤੋਂ ਬਾਅਦ ਵਧੀਆ ਤੁਹਾਡੀ ਲਾਈਫ ਚੱਲ ਰਹੀ ਹੈ, ਤੁਹਾਡੇ ਕੋਲ ਗੱਡੀ ਵੀ ਆ, ਘਰ ਵੀ ਆ, ਕਾਰ ਵੀ ਆ, ਸਾਰਾ ਕੁਝ। ਤੁਸੀਂ ਕਹਿੰਦੇ ਹੋ ਚੱਲ ਯਾਰ ਚੱਲੀ ਜਾਂਦਾ, ਹਨਾ। ਜੇ ਤੁਸੀਂ ਇਹ ਸੋਚ ਕੇ ਬਹਿ ਗਏ, ਤੁਸੀਂ ਉੱਥੇ ਹੀ ਸਟਕ ਹੋ ਜਾਓਗੇ। ਜਿਹੜਾ ਟਾਰਗੇਟ ਤੁਸੀਂ ਅਚੀਵ ਕਰ ਚੁੱਕੇ ਹੋ, ਫਿਰ ਕੋਸ਼ਿਸ਼ ਕਰੋ ਇੱਕ ਉਸ ਤੋਂ ਵੱਡਾ ਟਾਰਗੇਟ ਚੂਜ਼ ਕਰੋ ਵੀ ਹਾਂ ਯਾਰ ਆਹ ਟਾਰਗੇਟ ਤਾਂ ਮੈਂ ਕਰ ਲਿਆ, ਹੁਣ ਆਹ ਪੂਰਾ ਕਰਨਾ ਹੈ। ਉਹਦੀ ਟੈਨਸ਼ਨ ਲਓ ਆਪਣੇ ਸਿਰ ਤੇ, ਹਨਾ। ਜਿੰਨੀ ਤੁਹਾਡੀ ਹੈਸੀਅਤ ਆ ਜਾਂ ਮੇਰੀ ਹੈਸੀਅਤ ਆ, ਉਦੋਂ ਵੱਧ ਕੇ ਚੀਜ਼ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਟੈਨਸ਼ਨ ਆਊਗੀ ਤੇ ਉਹ ਟੈਨਸ਼ਨ ਨੂੰ ਆਪਣੀ ਤਾਕਤ ਬਣਾ ਲਓਗੇ ਤਾਂ ਤੁਸੀਂ ਉਹ ਚੀਜ਼ 'ਚ ਕਾਮਯਾਬ ਹੋ ਸਕਦੇ ਹੋ। ਜੇ ਤੁਸੀਂ ਉਹ ਚੀਜ਼ ਨੂੰ ਆਪਣੀ ਕਮਜ਼ੋਰੀ ਬਣਾ ਲਓਗੇ, ਬੈਠ ਜਾਓਗੇ, ਸੋਚਣ ਲੱਗ ਜਾਓਗੇ ਨਹੀਂ ਯਾਰ ਇਹ ਹੋਣਾ ਨਹੀਂ ਹੋਣਾ, ਟੈਨਸ਼ਨ ਲਈ ਜਾਣੀ, ਫਿਰ ਉਹ ਚੀਜ਼ ਨਹੀਂ ਤੁਹਾਡੇ ਤੋਂ ਹੋਣੀ, ਹੈ ਨਾ। ਉਸ ਟੈਨਸ਼ਨ ਨੂੰ ਆਪਣੀ ਫੋਰਸ ਬਣਾ ਲਓ ਵੀ ਹਾਂ ਯਾਰ ਮੈਂ ਆਹ ਚੀਜ਼ ਕਰਨੀ ਹੀ ਕਰਨੀ ਹੈ। ਜਿੰਨਾ ਚਿਰ ਨਹੀਂ ਬਣਾਓਗੇ ਤਾਂ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਸੋ ਦੋਸਤੋ, ਪੈਸਾ ਕਮਾਉਣਾ ਜਾਂ ਕਾਮਯਾਬ ਹੋਣਾ ਲਾਈਫ ਦੇ ਵਿੱਚ, ਹੈ ਨਾ, ਹਰ ਇੱਕ ਚੀਜ਼ ਤੁਹਾਨੂੰ ਯਾਨੀ ਕਿ ਵਧੀਆ ਮਿਲੇ, ਲਗਜ਼ਰੀ ਟਾਈਪ ਲਾਈਫ ਸਟਾਈਲ ਤੁਸੀਂ ਜਿਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਟੈਨਸ਼ਨ ਦੇ ਉੱਤੇ ਵਰਕ ਕਰਨਾ ਪੈਣਾ ਹੈ। ਟੈਨਸ਼ਨ ਨੂੰ ਟੈਨਸ਼ਨ ਦੇਣੀ ਪੈਣੀ ਆ, ਠੀਕ ਹੈ ਜੀ। ਟੈਨਸ਼ਨ ਤੋਂ ਆਪ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨੂੰ ਟੈਨਸ਼ਨ ਦਿਓ ਵੀ ਯਾਰ ਇਹ ਤਾਂ ਟੈਨਸ਼ਨ ਹੀ ਨਹੀਂ ਲੈ ਰਿਹਾ ਬੰਦਾ, ਠੀਕ ਹੈ ਜੀ। ਇਸ ਲਈ ਟੈਨਸ਼ਨ ਦਾ ਹੋਣਾ ਬੰਦੇ ਦੀ ਲਾਈਫ 'ਚ ਬਹੁਤ ਜ਼ਰੂਰੀ ਹੈ ਜੇ ਬੰਦੇ ਨੇ ਕਾਮਯਾਬ ਹੋਣਾ ਆਪਣੀ ਲਾਈਫ 'ਚ, ਅੱਗੇ ਵਧਣਾ ਹੈ ਤਾਂ ਪੈਸਾ ਕਮਾਉਣਾ ਹੈ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।